ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਵਾੜਾ ਭਾਈਕਾ, ਜ਼ਿਲ੍ਹਾ ਫਿਰੋਜ਼ਪੁਰ। ਮਿੱਤਰੋ ਇਸ ਪਿੰਡ ਨੂੰ ਪੈਂਦਾ ਵਾ। ਜਦੋਂ ਤੁਸੀਂ ਮੁੱਦਕੀ ਤੋਂ ਫਿਰੋਜ਼ਪੁਰ ਟੂ ਰੋਡ ਦੇ ਉੱਤੇ ਜਾਂਦੇ ਆ, ਲੋਹਾਮ ਪਿੰਡ ਲੰਘਣ ਤੋਂ ਬਾਅਦ ਜਿਹੜਾ ਪਰਛਾਵਾਂ ਪੈਂਦਾ ਵਾ ਮਿੱਤਰੋ, ਉਹ ਵਾੜਾ ਭਾਈਕਾ ਪਿੰਡ ਆ। ਤੇ ਜੌੜੀਆਂ ਨਹਿਰਾਂ ਜਿਹੜੇ ਪਿੰਡ ਦੇ ਵਿੱਚ ਦੀ ਲੰਘਦੀਆਂ, ਉਸ ਪਿੰਡ ਦੇ ਵਿੱਚ ਲੋਹਾਰ ਭਰਾ ਬੈਠੇ ਹੋਏ ਆ। ਉਹਨਾਂ ਲੋਹਾਰਾਂ ਦੇ ਵਿੱਚੋਂ ਤਿੰਨ ਚਾਰ ਨਾਮ ਚਰਚਾ ਦੇ ਵਿੱਚ ਰਹਿੰਦੇ ਆ ਤੇ ਆਪਸ ਦੇ ਵਿੱਚ ਹੀ ਖਹਿੰਦੇ ਆ ਮਿੱਤਰੋ। ਕੱਲ ਕੇਵਲ ਖਹਿੰਦਾ ਫਿਰਿਆ, ਅੱਜ ਵਾਰੀ ਆ ਗਈ ਆ ਮਿੱਤਰੋ ਧਰਮੇ ਦੀ। ਜਦੋਂ ਨਾਮ ਧਰਮੇ ਦਾ ਆ ਜਾਵੇ, ਧਰਮ ਦੇ ਨਾਂ ਤੇ ਵੱਡੀਆਂ ਵੱਡੀਆਂ ਗੱਲਾਂ ਬਾਤਾਂ ਹੋ ਜਾਂਦੀਆਂ ਮਿੱਤਰੋ। ਅੱਜ ਫੇਰ ਕਿਹੜੀਆਂ ਗੱਲਾਂ ਬਾਤਾਂ ਹੁੰਦੀਆਂ, ਸਾਰੀ ਜਾਣਕਾਰੀ ਲੈਂਦੇ ਆ, ਮਿਲਦੇ ਆ ਬਾਈ ਧਰਮੇ ਨੂੰ, ਫਤਿਹ ਦੀ ਪਾਉਣੇ ਸਾਂਝ। ਧਰਮੇ ਬਾਈ ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਈ, ਸਾਰੇ ਚੈਨਲ ਦੇਖਣ ਵਾਲੇ ਨੂੰ, ਸਰਬੇ ਗਿੱਲ ਮੁੱਦਕੀ ਵਾਲੇ ਦਾ ਬਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ।
ਕਾਲਾ ਕੁੜਤਾ ਪਜਾਮਾ ਸਾਢੇ ਤਿੰਨ ਸੌ ਦਾ ਜਾਮਾ ਹਨਾ, ਤੇ ਗੱਲ ਐਨ ਟਿਕਾਣੇ ਆ ਜਾਵਾਂ ਵੀ ਕੁੜਤਾ ਪਜਾਮਾ ਪਾਇਆ ਹੋਵੇ ਜਦੋਂ ਕਾਲਾ ਤੇ ਪਿੱਛੇ ਜਾਨਵਰ ਖੜਾ ਹੋਵੇ ਮਿੱਤਰੋ ਜਚਣ ਵਾਲਾ ਬਾਹਲਾ, ਫਿਰ ਗੱਲ ਟਿਕਾਣੇ ਲੱਗਦੀ ਆ।
ਹੂੰ
ਤੇ ਅੱਜ ਜਾਨਵਰ ਕਿੰਨੇ ਦਿਖਾਏਗਾ?
ਜਾਨਵਰ ਬਈ ਚਾਰ ਝੋਟੀਆਂ ਇਹਦੇ ਚ, ਇੱਕ ਬੂਰਾ ਨੀਲੀ ਰਾਵੀ ਦਾ ਕੱਟਾ, ਉਹਦੀ ਵੀ ਮੰਗ ਕਰਦੇ ਸੀ, ਡਿਮਾਂਡ ਕਰਦੇ ਸੀ।
ਹਾਂ, ਇੱਕ ਹੈਗਾ ਬੂਰਾ ਨੀਲੀ ਰਾਵੀ ਦਾ ਕੱਟਾ ਤੇ ਇੱਕ ਚਾਰ ਹੈਗੀਆਂ ਨੀਲੀ ਰਾਵੀ ਦੀਆਂ ਕਾਲੀਆਂ ਝੋਟੀਆਂ।
ਹਾਂਜੀ ਹਾਂਜੀ, ਚਾਰ ਝੋਟੀਆਂ।
ਗੱਲ ਇਹ ਹੋਇਆ ਸੱਜਣਾ ਵੀ ਅੱਜ ਤੁਹਾਡੇ ਕਮੈਂਟ ਆਇਆ ਜਿਹੜੀ ਕੇਵਲ ਵੀਰੇ ਦੀ ਵੀਡੀਓ ਪਾਈ ਆ, ਲੈਣ ਵਾਲੇ ਤਾਂ ਲੈ ਵੀ ਗਏ ਇਕੱਠੀਆਂ, ਵਿਕ ਵੀ ਗਈਆਂ ਹਨਾ, ਤੇ ਪਰ ਕਮੈਂਟਾਂ ਵਾਲੇ ਕਹਿੰਦੇ ਵੀ ਮਹਿੰਗੀਆਂ, ਤੇ ਉਹ ਮੈਂ ਸੁਣਿਆ ਵੀ ਉਹਨਾਂ ਦੇ ਜਿੰਨੇ ਤੋਂ ਮੁੱਲ ਕੀਤਾ ਉਦੋਂ ਵੱਧ ਲੱਗੀ ਜਾਂਦੀਆਂ ਹਨਾ।
ਹੂੰ ਹੂੰ
ਹੂੰ
ਬਾਈ ਇਦਾਂ ਨਾ ਰੌਲਾ ਸਾਡੇ ਵੀ ਵੱਸਦਾ ਹੈ ਨੀਗਾ ਕੰਮ, ਅੱਗੇ ਵੀ ਫਿਰ ਸਸਤਾ ਹੀ ਨਹੀਂ ਮਿਲਦਾ ਬਈ।
ਹੂੰ
ਵੀਡੀਓ ਲੋਕੀ ਸਾਰੇ ਦੇਖੀ ਜਾਂਦੇ
ਮਾਲ ਅੱਗੋਂ ਕਰੜਾ ਹੁੰਦਾ ਹਨਾ, ਆਹ ਅਗਲਾ ਵੀ ਮੰਗ ਕੇ ਕਈ ਗੋਡਰੀਆਂ ਲਵਾ ਦਿੰਦਾ ਬਈ।
ਬਈ। ਬਈ ਹਰੇਕ ਕੋਲੇ ਫੋਨ ਹੈ, ਹਰੇਕ ਵੀਡੀਓ ਵੇਖਦਾ, ਵੀਡੀਓ ਵੇਖ ਕੇ ਰੇਟ ਦੋ।
ਹੂੰ ਹੂੰ ਅੱਛਾ ਗੱਲ ਇਹ ਧਰਮੇ ਬਾਈ, ਅੱਜ ਜਾਨਵਰ ਹੈਗੇ ਪੰਜ, ਪੰਜਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਜਿਹੜੀ ਕੱਟੀ ਆ, ਕੀ ਡਿਟੇਲ ਆ ਬਾਈ ਜਾਂਦੇ?
ਹਾਂਜੀ, ਇਹ ਕੱਟੀ ਸਰਬੇ ਬਾਈ ਡੇਢ ਸਾਲ ਦੇ ਕਰੀਬ ਹੈਗੀ ਆ।
ਡੇਢ ਸਾਲ ਦੇ ਕਰੀਬ ਹੈ।
ਹਾਂਜੀ, ਚੌਦਾਂ ਪੰਦਰਾਂ ਮਹੀਨਿਆਂ ਦੀ ਆ।
ਠੀਕ ਆ ਵੀਰੇ।
ਸਾਰੇ ਕਰੈਕਟਰ ਪੂਰੇ ਨੀਲੀ ਦੇ ਦੇ।
ਮਾਰਕਿੰਗ ਚਾਰੇ ਪੈਰਾਂ ਤੇ ਮੱਥੇ ਮੁੜਨ, ਅੱਖ ਉੱਖ ਬੜੀ ਚੰਗੀ ਆ ਹਨਾ।
ਮੈਂ ਕਹਿੰਦਾ ਜਮਾ ਓਕੇ, ਜਮਾ ਹੀ ਓਕੇ ਬਈ, ਸਾਰਾ ਹੀ ਪਾਪਾ ਮਾਲ ਲਿਆਂਦਾ ਗਾ।
ਹੂੰ ਅੱਛਾ ਧਰਮੇ ਬਈ ਕਿੰਨੀ ਉਮਰ ਦੀ ਆ?
ਚੌਦਾਂ ਪੰਦਰਾਂ ਮਹੀਨਿਆਂ ਦੀ ਆ ਬਈ।
ਅੱਛਾ ਧਰਮੇ ਵੀ ਗੱਲ ਇਹ ਸੱਜਣਾ ਵੀ ਇਹਦਾ ਉਮਰ ਹੈਗੀ ਆ ਡੇਢ ਸਾਲ ਹਨਾ, ਤੇ ਡੇਢ ਸਾਲ ਵੀ ਮਾੜਾ ਦੋ ਮਹੀਨੇ ਘੱਟ ਲਾ ਲਾ ਇੱਥੇ ਜੀ ਹੋਣੀ ਹੈ।
ਹਾਂਜੀ, ਕਰੀਬ ਡੇਢ ਸਾਲ ਦੀ। ਹਾਂਜੀ ਹਾਂਜੀ ਹਾਂਜੀ, ਐਸਟੀਮੇਟ ਹੁੰਦਾ।
ਤੇ ਰੇਟ ਬਾਈ ਕੀ ਰਹੂਗਾ
ਇਹਨਾਂ ਰੇਟ ਬਾਈ ਤਿੰਨੇ ਕੱਟੀਆਂ ਦਾ ਇੱਕੋ ਹੀ ਕਰ ਲਾਂਗੇ ਆਪਾਂ, ਮਾਨ ਤਾਨ ਵਿੱਚੋਂ ਕਰ ਦਾਂਗੇ, ਇੱਕੋ ਵਾਰੀ ਦੱਸ ਦੇ।
ਫਿਰ? ਤਿੰਨਾਂ ਦੀ ਇੱਕਰੀ ਉਮਰ ਦੱਸ ਦਈਏ। ਤੋਰੀ ਫਿਰ ਇਹਨੂੰ ਕੱਢ ਕੇ ਲਿਆਈ ਬਾਹਰ, ਕਿਹੜੇ ਘਰ ਦਾ ਬਣਦੀ ਆ ਸ਼ਿੰਗਾਰ।
ਹਾਂ,
ਲੈ ਵੀ ਮਿੱਤਰੋ ਮੱਥੇ ਪਟਾ, ਚਾਰੇ ਪੈਰਾਂ ਤੇ ਨਿਸ਼ਾਨ, ਮਣਕੀ ਅੱਖ ਦੇ ਵਿੱਚ ਧੱਕ ਪਾਊਗੀ। ਜਿਹੜਾ ਸਾਂਭ ਲੂਗਾ ਨਾ ਦੋ ਰੁਪਈਏ ਉਹਦੀ ਜੇਬ 'ਚ ਪਾਊਗੀ, ਨਹੀਂ ਤਾਂ ਮਿੱਤਰੋ ਫਿਰ ਇਹ ਵੀ ਕਰਮਾਂ ਵਾਲੀ ਕੁਛ ਨਾ ਦੇ ਕੇ ਜਾਊਗੀ, ਕਿਉਂਕਿ ਸਾਂਭਣ ਤੇ ਡਿਪੈਂਡ ਆ, ਇਹਨਾਂ ਦੀ ਸੇਵਾ ਤੇ ਡਿਪੈਂਡ ਆ।
ਹਲਕੋ ਹਲਕੋ।
ਜਿਵੇਂ ਪਹਿਲਵਾਨ ਨੂੰ ਗਰਾਊਂਡ ਦੇ ਵਿੱਚ ਤਿਆਰ ਕਰਕੇ ਭੇਜਣ ਦੇ ਲਈ ਮਿਹਨਤ ਕਰਨੀ ਪੈਂਦੀ ਆ ਨਾ, ਉਸੇ ਤਰ੍ਹਾਂ ਕੱਟੀ ਨੂੰ ਵੀ ਮਿੱਤਰੋ ਮੈਦਾਨ ਦੇ ਵਿੱਚ ਲਿਆਉਣ ਦੇ ਲਈ, ਦੁੱਧ ਪੀਣ ਦੇ ਲਈ, ਜਦੋਂ ਨੂੰ ਇਹਨੇ ਦੁੱਧ ਤੇ ਆਉਣਾ ਹੁੰਦਾ ਉਹਨਾਂ ਚਿਰ ਆਪਣੀ ਮਿਹਨਤ ਚੱਲਦੀ ਆ। ਆਹ ਚੀਜ਼ਾਂ ਵੇਖਿਆ ਕਰੋ, ਝੋਲੀਆਂ ਝਾਲੀਆਂ ਕੱਟੀਆਂ ਦੀਆਂ ਬਾ ਕਮਾਲਾ ਮਿੱਤਰੋ। ਦੇਖੋ ਅੰਗਾ ਪੈਰਾਂ ਦੀ ਕੱਟੀ ਬੜੀ ਚੰਗੀ ਆ, ਮੰਨ ਲਓ ਜਿਹੜਾ ਭਰਾ ਸਾਂਭ ਲੂਗਾ, ਮਿਹਨਤ ਲਾ ਲੂਗਾ, ਕਮਾਲਾਂ ਦੀ ਤਿਆਰੀ ਕਰ ਜੂਗੀ ਕਰਮਾਂ ਵਾਲੀ ਮਿੱਤਰੋ। ਰੇਟ ਤਿੰਨਾਂ ਦੇ ਕਰਾਂਗੇ ਫੋਨ ਦੇ ਉੱਤੇ। ਤੇ ਆਹ ਬਾਈ ਦੱਸੀ ਮੈਨੂੰ ਗੱਲ ਇਹਦੀ ਕੀ ਆ, ਦੋ ਨੰਬਰ ਵਾਲੀ ਕੱਟੀ ਦੀ ਨਗੀਨਾ ਕੱਢਣੀ ਖੁੜਨੀ ਬੜੀ ਕਮਾਲ ਆ ਹਨਾ।
ਬਈ ਮੈਂ ਤਾਂ ਕਿਹਨੂੰ ਸਿਰਾ ਹੀ ਹੋਇਆ ਪਿਆ
ਵੇਖ ਐ ਖੜੀ ਚੰਦਰੀ ਜਿਵੇਂ ਪੀਡੀਐਫ ਦੇ ਮੇਲੇ ਤੇ ਖੜੀ ਹੁੰਦੀ ਆ ਹਨਾ।
ਬਈ। ਕਰਮਾਂ ਵਾਲੀ ਦੀ ਮਾਂ ਦਾ ਦੁੱਧ ਦਾ ਰਿਕਾਰਡ ਬਾਹਲਾ ਹੀ ਚੰਗਾ ਸੀਗਾ।
ਕਿੰਨਾ ਹੀ ਆ ਵੀਰੇ
ਅਜੇ ਸਾਰੀ ਇਹਦੀ ਉਮਰ ਜਿਹੜੀ ਛੇਆਂ ਸੱਤਾਂ ਮਹੀਨੇ ਦੀ ਦੱਸੀ ਹੈ ਜੀ।
ਆਹ ਕੱਟੀ ਦੀ?
ਹਾਂਜੀ, ਦੇਖਣ ਵਾਲਾ ਅਗਲਾ ਇਹਨਾਂ ਕਿਸੇ ਨਾਲ ਯਕੀਨ ਨਹੀਂ ਕਰਨਾ।
ਹੂੰ, ਲੋਲੀ ਪੋਲੀ ਵਾਲੀ ਆ ਨਾ।
ਮੈਂ ਕਹਿੰਦਾ ਸਿਰਾ ਹੀ ਹੈ ਜੀ ਬਾਈ ਜੀ, ਐਤਕੀ ਦਾ ਕੇਸ ਤਾਂ ਕੀਤਾ ਕਲੜਾ ਹੀ ਆਪਾਂ ਤੇ ਲਿਆਂਦਾ ਸਿਰਾ ਹੀ ਹੈ, ਲਿਆਂਦਾ ਸਿਰਾ ਹੀ ਹੈ।
ਕੇਸ ਤਾਂ ਤੂੰ ਹਰੇਕ ਹੀ ਕਰੜਾ ਕਰਦਾ ਭਰਾਵਾ, ਤੇਰਾ ਨਾਂ ਕੀ ਲੈਣਾ ਕੇਸ ਦਾ ਨਹੀਂ ਮੈਂ ਤੈਨੂੰ ਕਿਹਾ ਕੱਢ ਕੇ ਲਈ ਬਾਹਰ ਇਹਨੂੰ ਮਾੜਾ ਜਿਹਾ ਵੀਰਾ ਬਣ ਕੇ ਹਵਾ ਲੈਂਦੇ ਬਾਈ ਬਣ ਕੇ ਯਾਰ।
ਪਰ ਐਤਕੀ ਮੈਂ ਕਹਿੰਦਾ
ਹਾਂ ਆ ਵੇਖੋ ਬਾਈ।
ਜਿਹੜਾ ਕੋਈ ਵੀਰ ਮੇਰਾ ਦੇਖੂਗਾ ਇਹਨੂੰ ਛੱਡ ਕੇ ਨਹੀਂ ਜਾਊਗਾ। ਇੱਕ ਵਾਰੀ ਮੇਲਿਆਂ 'ਚ ਇਹ ਜਿਹੀਆਂ ਚੀਜ਼ਾਂ ਨਾ ਖੜੂਗੀਆਂ ਤਾਂ ਫਿਰ ਦੱਸ ਕੀ ਖੜੂਗਾ।
ਹੂੰ ਅੱਛਾ, ਕੱਢੀ ਇਹਨੂੰ ਲਈ ਬਾਹਰ ਨੂੰ, ਲੰਮੀ ਤੋਰ ਮਾੜਾ ਜਿਹਾ ਇਹਨੂੰ, ਥੱਲੇ ਤਾਰ ਇਹਨੂੰ ਮੈਦਾਨ ਦੇ ਵਿੱਚ, ਫਿਰ ਪਤਾ ਲੱਗਣਾ ਕੀ ਇਹਨੇ ਮੂੰਹ ਮਾ ਬੜਾ ਚੰਗਾ ਕੱਟੀ ਦਾ ਹਨਾ ਬਾਈ।
ਲੰਮੀ ਤੁਰਦੀ ਇਹਨੂੰ ਇਹਨਾਂ ਦਾ। ਮੈਂ ਕਹਿੰਦਾ ਸਿਰਾ ਕਰਾਉਣਾ ਬਈ ਇਹ ਕੱਟੀ ਨੇ ਤਾਂ।
ਹੂੰ ਹੂੰ ਸਿਰਾ ਤੇ ਇਹਨੇ ਸਾਂਭ ਕੇ ਕਰਾਉਣਾ ਨਾ, ਅੱਜ ਤਾਂ ਸਿਰਾ ਹੋਣ ਵਾਲੀ ਗੱਲ ਆ।
ਹਾਂ,
ਅੱਜ ਤਾਂ ਹਜੇ ਮਿੱਤਰਾ ਇਹਨੇ ਥਾਲੀ 'ਚ ਬਦਾਮ ਰੱਖੇ ਹੋਏ ਖਾਣੇ ਆ। ਲਿਆ ਬਾਈ, ਸਿਰਾ ਦਾ ਜਦੋਂ ਨੂੰ ਕਰਾਉਣਾ ਨਾ ਇਹਨੇ ਉਦੋਂ ਹੋਣਾ।
ਤੋਰਾ ਤਾਰਾ ਬੜਾ ਹੀ ਚੰਗਾ ਬਈ। ਬਾਡੀ ਬੰਤਰ ਵੀ, ਹਾਂ ਬਾਡੀ ਬੰਤਰ ਗੋਲ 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 ਪਈ ਹੈ ਜਮਾ।
ਹੂੰ, ਲੋਲੀ ਪੋਲੀ ਬਾਹਲੀ ਆ ਯਾਰ। ਹੂੰ ਹੂੰ ਕਿੰਨੇ ਦੀ ਵੀਰੇ? ਹਾਂ ਨੇ ਨਾ ਹੈ?
ਹਾਂ ਨਹੀਂ ਕਰਾਂਗੇ ਕੋਈ ਅੱਗੇ ਵੀ ਨਾ, ਹਾਂ ਨਹੀਂ ਕਰੀਦੀ ਆਪਾਂ।
ਹਾਂ ਦੱਸ ਫਿਰ, ਨੇੜੇ ਜੇ ਕੰਮ ਕਰ ਬਲੇਡ ਦੇ।
ਇਹਦਾ ਉਹਦਾ ਰੇਟ ਤਾਂ ਚਾਲੀ ਕਰਾਂਗੇ ਝੋਟੀ, ਕਾਟੇ ਕਾਟੇ ਬਾਟੇ ਦੋ ਹਜ਼ਾਰ ਰੁਪਏ ਮਾਨ ਕਰ ਦਾਂਗੇ ਸਿੱਧਾ ਹੀ ਦੋ ਹਜ਼ਾਰ ਦਾ।
ਹਾਂ ਦੇਣੀ ਕਿੰਨੇ ਦੀ? ਕਾਟੇ ਪਾਟੇ ਠਾਠ ਠੁੱਠ ਕਿੰਨਾ ਕਰੇਗਾ? ਕੱਟੀ ਤੀਹ ਦੀ ਵੇਚ ਦਿੰਦਾ ਤੇਰੀ।
ਨਹੀਂ ਨਹੀਂ ਆਈ ਨਹੀਂ ਆਪਾਂ ਨੂੰ ਇੰਨੇ ਦੀ ਸਰਬੇ ਬਈ।
ਹੈਂ ਆ ਬਾਹਰ ਆਈ ਆ।
ਮੈਂ ਕਹਿੰਦਾ ਬਾਹਰ ਆਈ ਹੈ ਯਾਰ ਕੱਟੀ ਦਾ ਅੰਗ ਪੈਰ ਵੇਖਣਾ।
ਕਿੰਨੇ ਦੀ ਫਿਰ? ਹਾਂ ਨਾ ਕਾਟੇ ਬਾਟੇ ਦੱਸ ਮੈਨੂੰ।
ਛੱਤੀ ਦੀ ਦੇ ਦਾਂਗੇ ਕਾਟੇ ਬਾਟੇ ਦੋ ਦੋ ਹਜ਼ਾਰ ਦੋ ਵੇਰਾਂ ਬਸ ਟਾਟੇ ਬਾਟੇ।
ਛੱਤੀ ਦੀ ਦੇਣੀ ਆ।
ਹਾਂ ਨਹੀਂ,
ਤੇ ਇਹਦੇ ਬਾਰੇ ਕੀ ਗੱਲ ਕਹਿਣੀ ਆ ਪਹਿਲੇ ਨੰਬਰ ਵਾਲੀ ਬਾਰੇ?
ਪਹਿਲੇ ਨੰਬਰ ਵਾਲੀ ਰੇਟ ਉਹਦਾ ਵੀ ਛੱਤੀ ਹੈ ਤੇ ਮਾਨ ਉਹਦੇ ਚੋਂ ਕਰਦਾ
ਉਹਦੇ ਕਾਟੇ ਬਾਟੇ
ਕਾਟੇ ਬਾਟੇ ਆਪਾਂ ਹਜ਼ਾਰ ਨਹੀਂ ਪੰਜ ਸੌ ਨਹੀਂ ਦੋ ਹਜ਼ਾਰ ਹੀ ਇਹਦੇ ਚੋਂ ਛੱਡ ਦਾਂਗੇ।
ਹੂੰ ਚੌਂਤੀ ਦੀ, ਚੌਂਤੀ ਤੇ ਛੱਤੀ ਜੋੜ ਲਾ ਕੇ ਦੱਸ ਕਿੰਨੇ ਹੁੰਦੇ ਆ?
ਹੋਰ ਬਸ ਸੱਤਰ ਬਣ ਗਿਆ।
ਸੱਤਰ ਹਜ਼ਾਰ ਬਣਦਾ। ਵੇਖਿਆ ਉਹਨੇ ਦੱਸਿਆ ਨਾ ਜਿੰਦੀ ਜੇਬ ਚੋਂ ਗਏ ਆ। ਹਾਂ ਇਹ ਲੱਗਦਾ ਦੀ ਟਿਕਾਣੇ ਤੇ ਸੱਤਰ ਹਜ਼ਾਰ ਦੇ ਵਿੱਚ ਜੋੜਾ ਲੈ ਲਵੇ ਕੋਈ ਸੌ ਕਿਲੋਮੀਟਰ ਪਹੁੰਚ ਕਰਦੀ ਹੈ ਫਰੀ?
ਝੋਟੀਆਂ ਵੀ ਮੈਂ ਕਹਿੰਦਾ ਸਿਰਾ ਹੀ ਲਿਆ ਬਈ। ਮੈਂ ਤਾਂ ਚਾਰ ਚਾਰ ਹਜ਼ਾਰ ਪਹਿਲਾਂ ਹੀ ਛੱਡਤਾ ਇਹਨਾਂ ਚੋਂ, ਮੌਕੇ ਤੇ ਹੋ ਜੂ ਫੋਨ ਤੇ।
ਨਹੀਂ, ਸੌ ਕਿਲੋਮੀਟਰ ਪਹੁੰਚ ਜੋੜੇ 'ਚ ਇੱਕ ਇੱਕ 'ਚ ਨਹੀਂ, ਜੋੜੇ 'ਚ ਸੌ ਕਿਲੋਮੀਟਰ ਪਹੁੰਚ ਫਰੀ। ਕਹਦੇ ਕਹਦੇ ਕੱਢ ਲਾ ਦਿਲ, ਕੁਛ ਨਹੀਂ ਹੁੰਦਾ, ਕਾਲਾ ਕੁੜਤਾ ਪਜਾਮਾ ਪਾਇਆ ਨਹੀਂ, ਕਹਿ ਪਹੁੰਚ ਫਰੀ ਸੌ ਕਿਲੋਮੀਟਰ ਦੇ ਘੇਰ ਪਹੁੰਚ ਫਰੀ ਕਰਦੇ ਇੱਥੇ ਆ।
ਜਾਂ ਹੋਰ ਦੋ ਹਜ਼ਾਰ ਛੱਡਿਆ ਯਾਰ ਬਸ। ਨਹੀਂ ਨਹੀਂ ਚੱਲ ਚੱਲ ਕਰ ਦਾਂਗੇ ਯਾਰ, ਉਵੇਂ ਦਾ ਜ਼ਿਆਦੇ ਬਣਦਾ ਰੇਟ ਅੱਸੀ ਬਣਦਾ ਪਝੱਤਰ।
ਚੱਲ ਕੋਈ ਨਾ ਕੋਈ ਨਾ, ਬਸ ਜਾਣ ਦੇ ਤੂੰ। ਇਹਦੇ ਬਾਰੇ ਦੱਸੀ ਮੈਨੂੰ ਬਾਈ, ਵੱਡੀ ਬਾਰੇ।
ਇਹ ਵੀ ਝੋਟੀ ਹੈਗੀ ਆ ਡੇਢ ਸਾਲ ਦੀ ਵੀਰੇ।
ਇਹ ਡੇਢ ਸਾਲ ਦੀ, ਠੀਕ ਹੈ।
ਹਾਂ, ਝੋਲੀਆਂ ਚ ਝੋਲੀਆਂ ਝਾਲੀਆਂ ਬਾਹਲੀਆਂ ਚੰਗੀਆਂ ਲੱਗੀਆਂ।
ਲਿਆਈ ਨਹੀਂ ਮਰਾ ਕੱਢ ਕੇ ਬਾਹਰ।
ਸਿੰਘ ਮੈਂ ਕਹਿੰਦਾ ਸਿੰਘ ਸੁ
ਹੂੰ, ਕੱਢ ਕੇ ਲਈ ਬਾਹਰ ਨੂੰ, ਬਾਹਰ ਨੂੰ ਖੋਲ ਕੇ। ਪਿੰਡਾ ਕੱਟੀ ਦਾ ਇਹਦਾ ਵੀ ਬੜਾ ਟਿਕਾਣੇ ਦਾ ਬਾਈ, ਲੋਲੀ ਭੋਲੀ ਆ ਕੱਟੀ ਇਹ ਵੀ ਹਨਾ।
ਸਿੰਘਾਂ ਸੁ ਸਿਰਾ ਹੀ ਲਿਆਂਦਾ ਬਈ ਯਾਰ ਕੇ ਤਾਂ।
ਹੂੰ ਅੱਛਾ, ਇੱਕ ਵੱਡੀ ਝੋਟੀ ਵੀ ਲਿਆਂਦੀ ਖੜੇ ਜਿਹੜੀ ਬਣਨ ਵਾਲੀ ਭਾਲਦੇ ਸੀ ਹਨਾ।
ਹਾਂ ਹਾਂ, ਇਹ ਬਣੀ ਦੱਸੀ ਆ ਬਈ ਵੱਡੀ ਝੋਟੀ।
ਹੂੰ, ਬਣੀ ਉਹਦੇ ਬਾਅਦ ਯਾਰ ਕੱਟੀ ਤੇਰੀ ਆ ਵੀ ਸੋਹਣੀ ਆ।
ਹਾਂਜੀ, ਸਿੰਘਾਂ
ਇਹ ਇਹਦਾ ਰੇਟ ਬਾਈ
ਇਹਦਾ ਰੇਟ ਵੀ ਅਠੱਤੀ ਕਰਦੇ ਹੋ ਜੇ ਤਾਂ ਮਾਨ ਤਨ ਕਰ ਦਾਂਗੇ, ਖੁੱਲ੍ਹਾ ਹੀ ਕਰ ਦਾਂਗੇ, ਕੋਈ ਨਹੀਂ
ਕਿੰਨੇ ਕਰਦੀ ਆ? ਜੇ ਕੋਈ ਤਿੰਨੇ ਲੈ ਲਵੇ ਫਿਰ ਵੀ ਪਹੁੰਚ ਕਰ ਦਿਆਂਗੇ।
ਪਹੁੰਚ ਕਰ ਦਾਂਗੇ। ਹਾਂ, ਤਿੰਨੇ ਕੱਟੀਆਂ ਸਿਰਾ ਹੀ ਆ ਤਿੰਨੇ ਕੱਟੀਆਂ ਬਈ, ਕਿਤੋਂ ਵੀ ਨਹੀਂ ਖੁੰਡੀਆਂ।
ਹਾਂ ਇਹ ਵੀ ਚੜੀ ਜਾਊਗੀ ਉਸੇ ਗੱਡੀ 'ਚ ਹੀ। ਇਹ ਇੱਕ ਮਨਾ ਕੀ ਪਤਾ ਹੁੰਦਾ, ਇੱਕ ਵਾਰੀ ਗੁਆਂਢੀਆਂ ਨੂੰ ਲੈ ਕੇ ਦੇਣੀ ਹੁੰਦੀ ਆ ਤੇ ਇੱਕ ਆਪ ਲੈਣੀ ਹੁੰਦੀ ਆ ਤੇ ਇੱਕ ਲੈਣੀ ਹੁੰਦੀ ਆ ਰਿਸ਼ਤੇਦਾਰ ਨੇ, ਫਿਰ ਤਿੰਨੇ ਨਹੀਂ।
ਹਾਂ ਹਾਂ ਹਾਂ, ਨਹੀਂ ਬਈ ਆਪਾਂ ਪਹਿਲਾਂ ਹੀ ਮਾਨ ਤਨ ਪਹਿਲਾਂ ਹੀ ਬੜਾ ਕਰੀਦਾ।
ਠੀਕ ਆ ਯਾਰ, ਆ ਵੀ ਕੱਟੀ ਚੰਗੀ ਆ ਬਾਈ।
ਪੂਰੀ ਨਿੱਗਰ ਝੋਟੀ ਤਾਂ।
ਲਿਆ ਕਾ ਕੱਟੀਆਂ ਤਾਂ ਤੇਰੀਆਂ ਹੈ ਨਾ ਯਾਰ, ਮੁੱਲ ਕੀਤਾ ਤਾਂ ਮੈਂ ਤੈਨੂੰ ਕਿਹਾ ਨਹੀਂ।
ਆ ਆ ਤਾਂ ਹੋਈ ਨਾ ਗੱਲ।
ਐਵੇਂ ਨਹੀਂ ਪੰਜਾਹ ਪੰਜਾਹ ਹਜ਼ਾਰ ਮੰਗ ਲਏ ਯਾਰ, ਕੀ ਫਾਇਦਾ ਬਈ, ਹਜ਼ਾਰ ਦੋ ਹਜ਼ਾਰ ਬਣ ਜਾਏ ਇੰਨਾ ਹੀ ਬੜਾ।
ਨਹੀਂ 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 ਨਹੀਂ, ਚੀਜ਼ ਤਾਂ ਹੈਗੀ ਆ ਨਾ ਇੰਨੀਆਂ ਕੁ ਤਾਂ ਹੁਣ ਆਪਾਂ ਨੂੰ ਵੀ ਪਤਾ, ਪੰਜਾਹ ਹਜ਼ਾਰ ਦਾ ਤਾਂ ਐਡੀ ਹੁੰਦੀ ਹੈ, ਦੁੱਧ ਹੀ ਪੀ ਗਈ ਹੋਣੀ ਕਰਮਾਂ ਵਾਲੀ ਡੇਢ ਕਿਲੋ ਦੇ ਹਿਸਾਬ ਨਾਲ ਹੀ।
ਹਾਂ,
ਹੈਂ, ਦੁੱਧ ਹੀ ਵੇਖ ਲਓ ਤੁਸੀਂ ਕਿੱਥੇ ਸੂਈ ਜਾਂਦੀ ਆ, ਸਾਂਭ ਕੇ ਵੇਖੋ ਪਤਾ ਫਿਰ ਲੱਗਦਾ ਸੱਜਣੋ। ਕਮੈਂਟ ਕਰਨ ਵਾਲਿਆਂ ਨੂੰ ਦੱਸਦਾ, ਜਿਹੜੇ ਲਿਖਣ ਲੱਗੇ ਦੋ ਮਿੰਟ ਲਾ ਦਿੰਦੇ ਆ ਨਾ, ਪੱਚੀ ਹਜ਼ਾਰ ਦੀ ਕੱਟੀ ਮਿਲ ਜਾਂਦੀ ਆ। ਉਹ ਇੱਕ ਗੱਲ ਦੱਸਾਂ ਸੱਜਣੋ, ਪੱਚੀ ਪੱਚੀ ਹਜ਼ਾਰ ਦੇ ਕਬੂਤਰਾਂ ਦੇ ਜੋੜੇ ਵਿਕ ਜਾਂਦੇ ਆ, ਪੰਜਾਹ ਪੰਜਾਹ ਹਜ਼ਾਰ ਦੇ ਕੁੱਕੜਾਂ ਦੇ ਬੱਚੇ ਵਿਕ ਜਾਂਦੇ ਆ, ਪਰ ਚੀਜ਼ ਤੇ ਨਸਲ ਦਾ ਫਰਕ ਪੈਂਦਾ, ਨਸਲ ਤੇ ਘੋੜੇ ਦੇ ਵਿੱਚ ਫਰਕ ਬਹੁਤ ਹੁੰਦਾ ਵਾ। ਇਹਦੇ ਬਾਰੇ ਦੱਸੀ ਬਈ ਵੱਡੀ ਝੋਟੀ ਬਾਰੇ।
ਵੱਡੀ ਝੋਟੀ ਬਈ ਮਾਲਕਾਂ ਨੇ ਆਪਾਂ ਨੂੰ ਦੱਸੀ ਆ ਤਿੰਨ ਸਾਲ ਦੀ।
ਤਿੰਨ ਸਾਲ ਦੀ।
ਉਹਨਾਂ ਦੇ ਨਾ ਮਾਲੀ ਸੀ, ਖੁੱਲਾ ਮਾਲ ਚਰਦਾ ਸੀ ਤੇ ਵਿੱਚ ਮਾਲੀ ਫਿਰਦਾ ਸੀ।
ਹੂੰ
ਉਹ ਕਹਿੰਦੇ ਵੀ ਬਣੀ ਹੋਊਗੀ ਤੇ ਸਾਨੂੰ ਵੀ ਐਸਟੀਮੇਟ ਨਹੀਂ ਹੈਗਾ ਵੀ ਬਣੀ ਦਾ ਕਿੰਨੇ ਟਾਈਮ ਦੀ ਹੈ।
ਠੀਕ ਲਿਆ। ਇੱਕ ਗੱਲ ਦੱਸਾਂ, ਲੈ ਜੇ ਕਿਹੜਾ ਮਰਜ਼ੀ ਝੋਟੀ ਨਿਕਲੂਗੀ ਗੱਭਣ।
ਹਾਂ, ਗੱਬਣ ਨਿਕਲੂਗੀ ਇਹ ਤਾਂ ਵੀ ਇਹਦਾ ਪਿੰਡਾ ਹੀ ਦੱਸੀ ਜਾਂਦਾ, ਘੁਲੀ ਪਈ ਆ ਝੋਟੀ, ਰਿੰਗ ਸਿੰਘ ਲੱਗਾ ਬਾਹਲਾ ਹੀ ਸੋਹਣਾ।
ਹਾਂ ਲਿਆਈ ਮਾੜ ਦੇ। ਹੂੰ ਤੁਸੀਂ ਚੈੱਕ ਤਾਂ ਨਹੀਂ ਕਰਾਈ? ਕਰਾ ਲੈਂਦੇ ਉਹਨੇ ਵੈਸੇ ਤੁਸੀਂ।
ਨਹੀਂ, ਆਪਾਂ ਤਾਂ ਬਈ ਸ਼ਕੂਰ ਪਿੰਡ ਝੋਟੀ ਦਿੱਤੀ ਸੀ, ਅਗਲੇ ਦੀ ਕਿਸਮਤ ਨਾਲ ਤਿੰਨਾਂ ਮਹੀਨੇ ਦੀ ਗੱਭਣ ਨਿਕਲੀ, ਆਪਾਂ ਵਿਹਲੀ ਕਰਕੇ ਦਿੱਤੀ, ਵਿਹਲੀ ਕਰ ਹਾਂ ਵਿਹਲੀ ਕਰਕੇ ਦਿੱਤੀ ਆਪਾਂ।
ਹਾਂ ਉਹ ਤਾਂ ਮੈਨੂੰ ਪਤਾ। ਐਨੂੰ ਲਈ ਇਹਨੂੰ ਵੀਰੇ, ਤੁਹਾਨੂੰ ਤਾਂ ਝੋਟੀ ਦੀ ਨਾ ਕੁਆਲਿਟੀ ਕੁਆਲਿਟੀ ਚੰਗੀ ਆ।
ਇਹ ਤਾਂ ਬਈ ਅਗਲੇ ਦੀ ਕਿਸਮਤ ਹੈ।
ਇਹ ਦਸ ਝੋਟੀਆਂ ਛੱਡੀਆਂ ਹੁਣ ਲੈ ਕੇ ਇਹੋ ਜਿਹੀਆਂ ਯਾਰ ਥਾਂ ਬਣਾ ਕੇ ਹਨਾ ਬਾਈ, ਬਾਅਦ ਸਾਲ ਬਾਅਦ ਰਿਜ਼ਲਟ ਆ।
ਅੱਖ ਬਾਹਲੀ ਸਿਰਾ ਲੱਗੀ ਸਰਬੇ ਬਈ,
ਹਾਂ ਹੋਰ ਵਾਲੇ ਜਿਵੇਂ ਜਿਵੇਂ ਲੋਕ ਮੰਡੀਆਂ ਦੇ ਵਿੱਚ ਲਾਪੂ ਵਾਲਿਆਂ ਨੂੰ ਫੜਾਈ ਜਾਂਦੇ, ਮੈਨੂੰ ਲੱਗਦਾ ਮੈਂ ਢਾਈ ਢਾਈ ਲੱਖ ਨੂੰ ਨਹੀਂ ਆਉਣੀ ਬਾਈ। ਲੈ ਬਾਈ।
ਖੁੱਲੀ ਡੁੱਲੀ ਬਾਹਲੀ ਹੈ ਝੋਟੀ,
ਹੂੰ
ਸਿੰਘ ਸੁੰਗ ਸਾਰੇ ਪਾਸਿਓਂ ਬਈ, ਕਿਤੇ ਕਿਤੋਂ ਨਹੀਂ ਖੁੰਝੀ।
ਨਹੀਂ ਸੋਹਣਾ ਤਾਂ ਤੂੰ ਵੀ ਬਹੁਤਾ, ਕੱਟੀ ਨਹੀਂ ਨਾ ਕੱਲੀ ਆ।
ਹਾਂ,
ਸਾਫਾ ਲਾ ਯਾਰ ਮਾੜਾ ਇਹਨੂੰ ਲਾ ਸੁੱਟ, ਸੋਹਣਾ ਨਹੀਂ ਲੱਗਦਾ। ਹਾਂ ਇੱਥੇ ਹੁਣ ਬਣੀ ਗੱਲ। ਹਾਂ ਇਹ ਲੱਗਦਾ ਤੀਰ ਟਿਕਾਣੇ ਬਾਈ।
ਦੇਖ ਲੈ ਕਿਵੇਂ ਦਾ।
ਠੀਕ ਆ। ਹਾਂ ਆ ਕੱਟੇ ਬਾਰੇ ਦੱਸੀ ਬਾਈ ਤਾਂ ਧਰਮੇ ਮਾੜਾ ਜਿਹਾ ਰੇਟ ਦੱਸ ਦੇ ਯਾਰ, ਚੇਤੇ ਹੀ ਭੁੱਲ ਚੱਲੇ ਸੀ।
ਇਹਦਾ ਰੇਟ ਰੂਟ ਕਿਵੇਂ ਕਰਨਾ? ਹਾਂ, ਰੇਟ ਬਣੀ ਦੱਸਿਆ ਵੀ ਪੱਚੀ ਦਿਨਾਂ ਦੇ ਅਗਲੇ ਦੀ ਕਿਸਮਤ ਬਈ।
ਹਾਂ ਰੇਟ ਦੱਸ, ਰੇਟ ਬਣੀ ਨਹੀਂ ਪੁੱਛਿਆ।
ਰੇਟ ਦਾ ਵੀ ਪੈਂਹਠ ਹਜ਼ਾਰ ਇਹਦਾ।
ਹਾਏ ਮੈਂ ਮਰ ਜਾ ਸੱਚੀ।
ਮੱਝ ਬਣੀ ਖੜੀ ਆ ਤਾਂ ਕੋਈ ਨੀ, ਮਾਨਤਨ ਕਰ ਦਾਂਗੇ ਹਜ਼ਾਰ ਦੋ ਹਜ਼ਾਰ ਸਿੱਧਾ ਹੀ, ਦੋ ਦੋ ਹਜ਼ਾਰ
ਕਿੰਨੇ ਦੀ ਨਖਾਫਣਾ ਸਹੀ ਸਹੀ ਦੱਸ। ਨਾ ਹਜ਼ਾਰ ਦੋ ਹਜ਼ਾਰ ਨਾ ਘਟਿਆ ਕਰੋ ਮੇਰੇ ਚੈਨਲ ਦੇ ਤਾਂ ਦਸ ਦਸ ਹਜ਼ਾਰ ਦੇ ਵੱਟੇ।
ਤਿੰਨ ਹਜ਼ਾਰ ਸਿੱਧਾ ਹੀ ਬਸ, ਤਿੰਨ ਹਜ਼ਾਰ ਪੈਂਹਠ ਚ ਵੇਖ ਲੈ।
ਕਿੰਨਾ ਪੰਜ ਡਾਉਣਾ ਫਿਰਦਾ ਉਤਲਾ ਉਹ। ਮੈਂ ਤਾਂ ਨਹੀਂ ਆਂਦਾ, ਸੌਦਾ ਤਾਂ ਅਗਲਾ ਤੈਅ ਕਰੂਗਾ, ਮੈਂ ਪੰਜ ਤਾਂ ਡਾ ਦੇ।
ਮੈਂ ਤਾਂ ਪਿਛਲੀ ਵੀਡੀਓ 'ਚ ਵੀ ਪੰਜ ਹਜ਼ਾਰ ਇੱਥੋਂ ਦੇ ਕੇ ਤੋਰਿਆ ਬੰਦੇ ਨੂੰ, ਝੋਟੀ ਘਰੇ ਖੜੀ ਸੀ ਮੇਰੇ।
ਚੱਲ ਕੋਈ ਨਾ, ਅਗਲੇ ਦੀ ਕਿਸਮਤ ਅਗਲੇ ਨਾਲ ਹੈ। ਚਲੋ ਤੂੰ ਤਾਂ ਨਹੀਂ, ਰੱਬ ਨੂੰ ਬੜੇ ਘਰਾਂ ਦਾ ਫਿਕਰ ਆ, ਆਪਾਂ ਨੂੰ ਤਾਂ ਆਪਦੇ ਟੱਬਰ ਦਾ।
ਚੱਲ ਕੋਈ ਨੀ ਯਾਰ, ਮੌਕੇ ਤੇ ਕਰ ਲੈਣ। ਸ਼ਾਇਦ ਕੀ ਪਤਾ ਝੋਟੀਆਂ ਚਾਰ ਇੱਕੋ ਹੀ ਬੰਦਾ ਲੈ ਲਵੇ, ਮੈਨੂੰ ਤਾਂ ਇਹਨੂੰ ਇੰਨਾ ਲੱਗਦਾ ਹੈ ਜਿਵੇਂ ਸ਼ੱਕ।
ਇੱਧਰ ਅੱਜ ਦੇ ਵਾਰ ਬੂਰੇ ਕੱਟੇ ਬਾਰੇ ਐਨੂੰ ਲਿਆਈ ਇਹਨੂੰ ਬਾਈ।
ਬੂਰਾ ਤਾਂ ਬਈ ਸਿਰਾ ਹੀ ਹੈ, ਤਾਂ ਹੀ ਮੈਂ ਵੀਡੀਓ 'ਚ ਪਾਇਆ ਇਹਨੂੰ।
ਬੂਰਾ ਤਾਂ ਸਿਰਾ ਹੀ ਆ, ਬੂਰਾ ਤਾਂ ਬੂਰਾ ਹੀ ਆ, ਕੰਮ ਹਜੇ ਵੱਡਾ ਹੋਣ ਵਾਲਾ ਅਧੂਰਾ ਹੁੰਦਾ ਕਰਮ ਵਾਲੇ ਦਾ। ਲੈ ਵੀ ਮਿੱਤਰੋ, ਜਿਹੜੇ ਬੂਰੇ ਦੇ ਸ਼ੌਕੀਨ ਆ, ਬੂਰਾ ਕੱਟਾ ਟੇਢੇ ਕੱਟ ਦੇ ਵਿੱਚ ਭਾਲਦੇ ਆ, ਤੇ ਟੇਢਾ ਕੱਟ ਤੇ ਜੱਟ ਦੀ ਵੱਟ ਬੜੇ ਰੋਲੇ ਕਮਾਲ ਕਰਦੀ ਆ ਮਿੱਤਰੋ। ਇਹ ਚੀਜ਼ਾਂ ਹੁੰਦੀਆਂ ਜਿਹੜੀਆਂ ਟਿਕਾਣੇ ਤੀਰ ਲਾਉਣ ਵਾਲੀਆਂ ਹੁੰਦੀਆਂ। ਅੱਖ ਮਣਕੀ ਦੇ ਵਿੱਚ ਥੋੜਾ ਜਿਹਾ ਧਲਿਆਰੇ ਦੀ ਔਲ ਕਰਦਾ ਵਾ। ਇੱਕ ਗੱਲ ਹੋਰ ਦੱਸਾਂ ਵੀਰੇ, ਕੱਟਾ ਪਿਆਰ ਮੁਹੱਬਤ ਵਾਲਾ ਸਾਂਭਣ ਵਾਲਾ, ਥੱਲੋਂ ਝੋਲ ਝਾਲ ਦਾ ਬੜਾ ਕਮਾਲ ਆ। ਵੇਖੋਗਾ ਇੱਥੋਂ ਪਤਾ ਲੱਗਦਾ ਕੱਟੇ ਦਾ ਵੀ ਕੱਟੇ ਦੇ ਵਿੱਚ ਬਰੀਕੀ ਕਿਹੜੀ ਚਾਹੀਦੀ ਆ।
ਪੱਧਰ ਹੈ ਬਾਈ। ਹਾਂ, ਪੱਧਰ ਹੈ।
ਆਹ ਕੱਟਾ ਵੇਖੋ ਜਦੋਂ ਤਿਆਰ ਹੋਇਆ, ਇਲਾਕੇ ਦੇ ਵਿੱਚ ਗੱਲਾਂ ਹੋਣਗੀਆਂ ਵੀ ਧਰਮੇ ਦੇ ਕੋਲੋਂ ਕੱਟਾ ਲਿਆਂਦਾ ਸੀ ਪਰ ਮਰ ਜਾਣਾ ਪੱਠੇ ਜ਼ਿਆਦੇ ਖਾਂਦਾ ਸੀ। ਆਹ ਵੇਖ ਸਕਦੇ ਆ ਮਿੱਤਰੋ ਤੁਸੀਂ, ਓਕੇ ਦੀ ਰਿਪੋਰਟ। ਇਹਦਾ ਰੇਟ ਬਾਈ
ਇਹਦਾ ਰੇਟ ਬਾਈ ਜਮਾ ਬਿਲਕੁਲ ਜਾਇਜ਼ ਆ, ਪੱਧਰ ਆ, ਸਾਰੀਆਂ ਨਿਸ਼ਾਨੀਆਂ ਚ ਵੀਹ ਹਜ਼ਾਰ ਦਾ।
ਕਿੰਨਾ? ਹਾਂ ਤੇ ਨਾ, ਕਾਟੇ ਤੇ ਬਾਟੇ।
ਹਾਂ ਨਾ ਵੀ ਇਹਦੇ ਚ ਵੀ ਦੋ ਹਜ਼ਾਰ ਸਿੱਧਾ ਹੀ।
ਬਾਹਰਲੇ ਬੰਦੇ ਨੇ ਕੱਟੀਆਂ ਲੈਣੀਆਂ ਚਾਰੇ, ਉਹਨੇ ਕੱਟਾ ਛੱਡਣਾ ਵਾ ਨਾਲ ਤੇ ਉਹ ਵੀ ਪੰਜੇ ਜੇ ਕੋਈ ਸੈੱਟ ਲੈ ਲਵੇ ਮਾਨਤਨ ਖੁੱਲਾ
ਹਾਂ, ਸੈੱਟ ਲੈ ਲੂੰ ਫੇਰ ਤਾਂ ਪੂਰਾ ਹੀ ਮਾਨਤਾਨ ਹੋ ਜੂ।
ਕਿੰਨਾ ਕਰ ਦੇਗਾ?
ਮੈਂ ਇੱਕੋ ਦੇ ਮੌਕੇ ਤੇ ਹੋਊਗਾ ਫਿਰ ਤਾਂ।
ਜੇ ਤੇਰੇ ਪੰਜੇ ਜਾਨਵਰ ਇਕੱਠੇ ਲੈ ਗਿਆ ਮੈਂ ਇਕਵੰਜਾ ਸੌ ਲੈ ਕੇ ਜਾਊਂ ਅਗਲੀ ਵਾਰੀ, ਪੱਕਾ ਵਾਅਦਾ ਕਰ।
ਲੈ ਕੋਈ ਗੱਲ ਨਹੀਂ, ਪਾਲਟੀ ਕਰ ਦਾਂਗੇ।
ਗਿਆਰਾਂ ਸੌ ਹੀ ਦੇ ਦੀ ਯਾਰ, ਇਕਵੰਜਾ ਸੌ ਪਾਲਟੀ ਨਹੀਂ, ਗਿਆਰਾਂ ਸੌ ਲੈਣਾ, ਪਾਲਟੀ ਦਾ ਤੂੰ ਸੌ ਦੀ ਵੀ ਕਰ ਦੇਗਾ।
ਚੱਲ ਗਿਆਰਾਂ ਸੌ ਲੈ ਲਈ, ਪਾਲਟੀ ਕਰ ਦਾਂਗੇ ਤੈਨੂੰ। ਨਹੀਂ ਨਹੀਂ, ਕੋਈ ਨਹੀਂ, ਖੁਸ਼ ਕਰਦਾ ਸਰਬੇ ਵੀ ਆਪਣਾ ਯਾਰ, ਤੇਰੇ ਪਤਾ ਹੀ ਨਹੀਂ ਕਿੰਨੇ ਚਿਰ ਦਾ ਬਣੀ ਹੈ ਤੇਰੇ ਨਾਲ, ਆਪਾਂ ਭਰਾਵਾਂ ਨਾਲ ਯਾਰ।
ਪਾਲਟੀ ਪਾਲਟੀ ਹਾਂ ਟੈਨਸ਼ਨ ਨਹੀਂ ਲੈਣਾ। ਤਰਮੇ ਨੰਬਰ ਬਾਈ?
ਇਕਿਆਸੀ ਨੌ ਉਣਹੱਤਰ ਪਚਾਸੀ ਜ਼ੀਰੋ ਤਰਾਨਵੇਂ, ਇਕਿਆਸੀ ਨੌ ਸੌ ਉਣਹੱਤਰ ਪਚਾਸੀ ਜ਼ੀਰੋ ਤਰਾਨਵੇਂ ਆਹ ਆਪਣਾ ਨੰਬਰ।
ਹੂੰ ਇੱਕ ਵਾਰੀ ਹੋਰ ਆਉਣ ਦੇ। ਹੂੰ ਬਸ ਠੀਕ ਆ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਤੁਸੀਂ ਗੱਲਬਾਤ। ਪਿੰਡਾ ਵਾੜਾ ਭਾਈ ਕਾ, ਜ਼ਿਲ੍ਹਾ ਵਾ ਮਿੱਤਰੋ ਫਿਰੋਜ਼ਪੁਰ, ਨਾਮ ਆ ਬਾਈ ਦਾ ਧਰਮਾ, ਮਿਲਦਾ ਨਹੀਂ ਇਹ ਬਿਨ ਕਰਮਾ। ਧੰਨਵਾਦ।